ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਨਵੀਂ ਡਿਜ਼ਾਈਨਿੰਗ ਲੈ ਕੇ ਆਏ ਹਾਂ। ਸੋ ਜਿਵੇਂ ਕਿ ਸਾਰਿਆਂ ਦੀ ਰਿਕੁਐਸਟ ਸੀ ਕਿ ਤੁਸੀਂ ਜਿਹੜੇ ਕਾਟਨ ਦੇ ਸੂਟਸ ਆ ਜਿਹੜੇ ਕੁਝ ਸ਼ੇਅਰ ਕਰੋ ਜਾਂ ਮਸਲੀਨ ਦੇ, ਜਿਵੇਂ ਕਿ ਸਮਰ ਦੇ ਵਿੱਚ ਚੱਲ ਰਹੇ ਆ, ਸੋ ਆਪਾਂ ਉਸ ਤਰ੍ਹਾਂ ਦੇ ਹਲਕੇ ਫੁਲਕੇ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਆਪਾਂ ਜਿਹੜਾ ਆਰਡਰ ਹੈਗੇ ਆ ਜੀ ਸਾਰੇ ਟਾਈਮ ਟੂ ਟਾਈਮ ਆ ਜਿਹੜੇ ਭੇਜ ਰਹੇ ਹਾਂ, ਜਿਨ੍ਹਾਂ ਨੇ ਵੀ ਆਰਡਰ ਦਿੱਤੇ ਹੋਏ ਆ। ਸੋ ਅਗਰ ਤੁਹਾਡੇ ਆਰਡਰ ਦਿੱਤੇ ਹੋਏ ਆ, ਤੁਸੀਂ ਉਹਨਾਂ ਦੇ ਵਿੱਚ ਇਹ ਸੂਟ ਆ ਜਿਹੜੇ ਐਡ ਕਰਵਾਉਣੇ ਆ, ਸੋ ਤੁਸੀਂ ਉਹ ਵੀ ਕਰਵਾ ਸਕਦੇ ਹੋ, ਕਿਉਂਕਿ ਇਹ ਸੂਟ ਆਪਣੇ ਕੋਲੇ ਰੈਡੀ ਹੈ ਜੀ। ਔਰ ਇਸ ਤਰ੍ਹਾਂ ਅਸੀਂ ਜਿਹੜੇ ਐਕਸਟਰਾ ਸੂਟ ਆ ਜਿਹੜੇ ਬਣਾਉਣੇ ਆ ਨਵੇਂ ਡਿਜ਼ਾਈਨਾਂ ਦੇ ਵਿੱਚ, ਕਿਉਂਕਿ ਇੱਕ ਤਾਂ ਤੁਹਾਨੂੰ ਜਿਹੜੇ ਡਿਜ਼ਾਈਨ ਹੈ ਉਹ ਯਾਦ ਹੋ ਜਾਂਦੇ ਆ, ਜਾਂ ਤੁਸੀਂ ਕੁਛ ਵੀ ਐਡ ਕਰਨਾ ਆਪਣੇ ਸੂਟਸ ਦੇ ਵਿੱਚ ਤਾਂ ਉਹ ਵੀ ਐਡ ਕਰ ਸਕਦੇ ਹੋ। ਜਿਵੇਂ ਕਿ ਆਪਾਂ ਸਮਰਸ ਦੇ ਲਈ ਵੀ ਆਪਣੇ ਕੋਲੇ ਹੈਵੀ ਡਿਜ਼ਾਈਨ ਹੈ, ਜਿਵੇਂ ਸੈਮੀ ਫਾਰਮਲ ਜਿਹੇ ਸੂਟ ਹੁੰਦੇ ਆ, ਸੋ ਆਪਾਂ ਉਸ ਤਰ੍ਹਾਂ ਦੇ ਡਿਜ਼ਾਈਨਸ ਇਹ ਹੈਗੇ ਆ ਜੀ। ਜਿਵੇਂ ਇਹ ਬੇਬੀ ਪਿੰਕ ਮਸਲੀਨ ਤੇ ਬਣਿਆ ਹੋਇਆ। ਸੋ ਮਸਲੀਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿਵੇਂ ਥੋੜ੍ਹੀ ਜਿਹੀ ਸ਼ਾਈਨ ਹੁੰਦੀ ਹੈ। ਸੋ ਇਹ ਜਿਹੜਾ ਡਿਜ਼ਾਈਨ ਹੈ ਇਹ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਸਾਈਜ਼ ਤੇ ਆਪਾਂ ਆਰੀ ਵਰਕ ਕੀਤਾ ਹੋਇਆ, ਵਿੱਚ ਜਿਵੇਂ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਸੋ ਇਸ ਤਰ੍ਹਾਂ ਇਹ ਫੁੱਲ ਹੈਵੀ ਜਿਹੜਾ ਸੂਟ ਹੈ ਜੀ। ਸੋ ਇਹਦੇ ਨਾਲ ਜਿਹੜਾ ਦੁਪੱਟਾ ਕਰਨਾ ਜੀ ਤੁਸੀਂ ਉਹ ਪਿਓਰ ਕੋਟਾ ਵੀ ਕਰ ਸਕਦੇ ਹੋ, ਅਗਰ ਤੁਸੀਂ ਥੋੜ੍ਹਾ ਜਿਹਾ ਫਾਰਮਲ ਬਣਾਉਣਾ ਚਾਹੁੰਦੇ ਹੋ। ਇਸ ਤਰ੍ਹਾਂ ਇਹ ਜਿਵੇਂ ਬਾਜੂ ਤੇ ਵਰਕ ਹੈ ਜੀ, ਇਹਦੇ ਨਾਲ ਤੁਸੀਂ ਜਿਵੇਂ ਡਾਰਕ ਜਿਵੇਂ ਗਾਜਰੀ ਜਿਹਾ ਦੁਪੱਟਾ ਵੀ ਕਰ ਸਕਦੇ ਹੋ, ਸੋ ਟਾਈ ਡਾਈ ਵੀ ਕਰ ਸਕਦੇ ਹੋ, ਜਿਵੇਂ ਪਿਓਰ ਕੋਟਾ ਵੀ ਇਹਦੇ ਨਾਲ ਦੁਪੱਟਾ ਚੱਲੂਗਾ ਔਰ ਸੁਪਰ ਨੈਟ ਵੀ ਤੁਸੀਂ ਕਰ ਸਕਦੇ ਹੋ। ਸੋ ਅਗਰ ਜੇ ਕਈ ਜਿਹੜੇ ਕਸਟਮਰ ਹੈਗੇ ਆ ਉਹਨਾਂ ਨੂੰ ਚਿਨੌਨ ਪਸੰਦ ਹੈ ਤਾਂ ਤੁਸੀਂ ਜਿਹੜਾ ਚਿਨੌਨ ਵੀ ਕਰ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਦੋ ਸ਼ੇਡ ਹੈਗੇ ਆ ਜੀ। ਇਹ ਗ੍ਰੇ ਸ਼ੇਡ ਹੈ ਜਿਵੇਂ, ਇਹ ਵੀ ਮਸਲੀਨ ਦੇ ਵਿੱਚ ਹੀ ਹੈ। ਸੋ ਇਹ ਵੀ ਬਹੁਤ ਹੀ ਪਿਆਰਾ ਸਿੰਪਲ ਸੋਬਰ ਜਿਹੀ ਡਿਜ਼ਾਈਨਿੰਗ ਹੈ ਜੀ। ਜਿਵੇਂ ਕਿ ਕਈ ਜਿਹੜੇ ਕਸਟਮਰ ਹੈਗੇ ਇਸ ਤਰ੍ਹਾਂ ਦੀ ਚੋਇਸ ਵਾਲੇ ਹੁੰਦੇ ਆ, ਜਿਵੇਂ ਮੇਰੀ ਖੁਦ ਦੀ, ਜਿਵੇਂ ਆਪਾਂ ਇਸ ਤਰ੍ਹਾਂ ਦੇ ਸੂਟਸ ਪਸੰਦ ਕਰਦੇ ਹਾਂ, ਕਿਉਂਕਿ ਇਹ ਚੀਜ਼ ਆ ਜਿਹੜੀ ਆਪਾਂ ਆਪੋਜ਼ਿਟ ਕਲਰ ਦੇ ਵਿੱਚ ਵੀ ਜਾ ਸਕਦੇ ਸੀ, ਉਹਦੇ ਨਾਲ ਜਿਹੜਾ ਸੂਟ ਹੈ ਹੋਰ ਬਰਾਈਟ ਤੇ ਉਹ ਬਣਨਾ ਸੀਗਾ। ਸੋ ਇਹ ਹੈਵੀ ਵੀ ਹੈ ਔਰ ਬਿਲਕੁਲ ਸੋਬਰ ਵੀ ਹੈ। ਆਪਾਂ ਨਾਲ ਦੇ ਥ੍ਰੈਡ ਦੇ ਨਾਲ, ਇਹਦੇ ਨਾਲ ਥ੍ਰੈਡ ਦੇ ਨਾਲ ਬਾਦਲੇ ਦਾ ਟੱਚ ਦੇ ਕੇ ਇਹ ਆਰੀ ਦਾ ਵਰਕ ਹੋਇਆ ਹੋਇਆ, ਇਹ ਮਸ਼ੀਨ ਐਮਬਰਾਇਡਰੀ ਹੋਈ ਹੋਈ ਹੈ। ਸੋ ਸਿੰਗਲ ਟਾਂਕੇ ਦਾ ਕੰਮ ਹੈ ਜੀ ਸਾਰਾ, ਔਰ ਸਿੰਗਲ ਟਾਂਕੇ ਦਾ ਤੁਹਾਨੂੰ ਪਤਾ ਹੀ ਹੈ ਕਿ ਥੋੜ੍ਹਾ ਜਿਹਾ ਕੋਸਟਲੀ ਹੋ ਜਾਂਦਾ। ਸੋ ਉੱਪਰ ਤੱਕ ਇਸ ਤਰ੍ਹਾਂ ਵਰਕ ਹੋਇਆ ਹੋਇਆ। ਸੋ ਇਹ ਬਹੁਤ ਹੀ ਡਿਜ਼ਾਈਨਰ ਜਿਹੇ ਪੀਸ ਹੈ। ਇਹਦੇ ਨਾਲ ਵੀ ਤੁਸੀਂ ਡਾਰਕ ਸ਼ੇਡ ਵੀ ਕਰ ਸਕਦੇ ਹੋ ਔਰ ਜਿਵੇਂ ਆਪਾਂ ਤੁਹਾਨੂੰ ਟਾਈ ਡਾਈ ਦੁਪੱਟੇ ਦਿਖਾਏ ਹੋਏ ਆ, ਤੁਸੀਂ ਉਸ ਤਰ੍ਹਾਂ ਵੀ ਕਰ ਸਕਦੇ ਹੋ। ਸੋ ਇਸ ਤਰ੍ਹਾਂ ਇਹ ਬਾਜੂ ਤੇ ਫਲਾਰ ਹੈ ਜੀ।
ਸੋ ਅਗਰ ਪੌਂਚੇ ਤੇ ਡਿਜ਼ਾਈਨਿੰਗ ਹੈ ਜੀ, ਪੌਂਚੇ ਤੇ ਡਿਜ਼ਾਈਨਿੰਗ ਕਰਨੀ ਹੈ ਜਾਂ ਇਨਸਰਟ ਲੇਸ ਕਰਨੀ ਹੈਗੀ ਆ, ਉਹਦੇ ਲਈ ਆਪਣੇ ਕੋਲੇ ਸਟਿਚਿੰਗ ਦੇ ਵਿੱਚ ਆਪਾਂ ਅਲੱਗ ਚਾਰਜਿਸ ਲੈਂਦੇ ਆ। ਅਗਰ ਤੁਸੀਂ ਵਰਕ ਕਰਾਉਣਾ, ਉਹ ਵੀ ਇਹਦੇ ਤੋਂ ਅਲੱਗ ਚਾਰਜਿਸ ਹੋਊਗਾ। ਅਗਰ ਤੁਸੀਂ ਓਨਲੀ ਦੋਨੋਂ ਸੂਟ ਲੈਣੇ ਆ ਵਿਦਆਊਟ ਦੁਪੱਟਾ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਆਪਾਂ ਓਨਲੀ ਸੂਟ ਵੀ ਤੁਹਾਨੂੰ ਭੇਜ ਦਾਂਗੇ। ਅਗਰ ਤੁਸੀਂ ਵਿਦ ਦੁਪੱਟਾ ਰੈਡੀ ਕਰਵਾਉਣਾ ਤਾਂ ਵਿਦ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਸੋ ਜਿਵੇਂ ਕਿ ਆਪਣਾ ਚੱਲ ਰਿਹਾ ਹੈਗਾ ਕਿ ਕਈ ਜਿਵੇਂ ਕਸਟਮਰ ਹੈਗੇ, ਉਹਨਾਂ ਨੇ ਦੇਖ ਕੇ ਜਿਵੇਂ ਸੂਟ ਡਿਸਾਈਡ ਕਰਨੇ ਹੁੰਦੇ ਆ ਕਿ ਅਸੀਂ ਤੁਹਾਨੂੰ ਦੇਖ ਕੇ ਦੱਸਦੇ ਹਾਂ, ਸੋ ਉਹਨਾਂ ਲਈ ਹੈ ਵੀ ਇਹ ਰੈਡੀ ਪੀਸ ਹੈ। ਜਿਵੇਂ ਕਿ ਜੀ ਇਹ ਡਬਲ ਡਾਈ ਹੈ, ਡਾਰਕ ਬਰਾਊਨ ਔਰ ਲਾਈਟ ਪੀਚ ਔਰ ਡਾਰਕ ਦਾ ਕੰਬੀਨੇਸ਼ਨ ਹੈ। ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਆ ਔਰ ਇਹਦੇ ਤੇ ਗੋਟੇ ਦਾ ਇਸ ਤਰ੍ਹਾਂ ਵਰਕ ਹੋਇਆ ਹੋਇਆ। ਸੋ ਇਹ ਥੋੜ੍ਹਾ ਸੈਮੀ ਫਾਰਮਲ ਡਿਜ਼ਾਈਨ ਵੀ ਹੈਗਾ। ਸੋ ਤੁਸੀਂ ਇਹਨੂੰ ਫੰਕਸ਼ਨ ਤੇ ਵੀ ਵੀਅਰ ਕਰ ਸਕਦੇ ਹੋ। ਉੱਪਰ ਤੱਕ ਜਿਹੜੀਆਂ ਇਹ ਲਾਈਨਸ ਜਾਂਦੀਆਂ ਹੈਗੀਆਂ। ਸੋ ਇਹ ਇਸ ਤਰ੍ਹਾਂ ਕਲਰ ਕੰਬੀਨੇਸ਼ਨ ਦਿੱਤਾ ਹੋਇਆ ਤੇ ਇਹਦਾ ਜਿਹੜਾ ਲੈਂਥ ਘੇਰਾ ਹੈਗਾ, ਫੁੱਲ ਆਫ ਲੈਂਥ ਘੇਰਾ ਹੈਗਾ, ਫ੍ਰੀ ਆਫ ਲੈਂਥ the according ਬਣਿਆ ਹੋਇਆ। ਇਸ ਤਰ੍ਹਾਂ ਆਪਾਂ ਜਿਹੜੇ ਇਹਦੇ ਬਾਜੂ ਬਣਾਏ ਹੋਏ ਆ, ਥੋੜ੍ਹਾ ਡਾਰਕ ਆਉਣਗੇ, ਉੱਪਰ ਇਹ ਲਾਈਟ ਜਾਊਗਾ। ਸੋ ਜਿਹੜੀ ਸਾਰੀ ਡਿਜ਼ਾਈਨਿੰਗ ਹੈ ਉਹ ਅਸੀਂ ਆਪਣੇ ਅਕੋਰਡਿੰਗ ਹੈ ਜਿਹੜੇ ਕਰਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਇਹ ਵਰਕ ਹੈ। ਇਹਦੇ ਨਾਲ ਤੁਸੀਂ ਡਾਰਕ ਬਾਟਮ ਹੈ ਜੀ ਆਪਣੇ ਕੋਲੇ ਇਹਦੇ ਨਾਲ ਦੀ। ਦੁਪੱਟਾ ਕੋਈ ਵੀ ਕਰਨਾ, ਹਾਫ ਤੁਸੀਂ ਜਿਹੜਾ ਸੈਂਟਰ ਹੈਗਾ ਲਾਈਟ ਕਰ ਸਕਦੇ ਹੋ ਔਰ ਜਿਹੜਾ ਡਾਰਕ ਪੱਲੇ ਕਰ ਸਕਦੇ ਹੋ। ਕੋਈ ਵੀ ਸਟੱਫ ਆ ਜਿਹੜਾ ਲੈ ਸਕਦੇ ਹੋ, ਜਿਵੇਂ ਕਿ ਟੈਬੀ ਵੀ ਲੈ ਸਕਦੇ ਹੋ। ਇਹਦੇ ਨਾਲ ਦਾ ਜਿਵੇਂ ਥੋੜ੍ਹਾ ਕਰੀਬ ਦੇ ਵਿੱਚ ਹੈ, ਸੋ ਚਨੌਨ ਵੀ ਕਰ ਸਕਦੇ ਹੋ, ਟੈਬੀ ਵੀ ਕਰ ਸਕਦੇ ਹੋ। ਸੋ ਇਸ ਤਰ੍ਹਾਂ ਦਾ ਤੁਸੀਂ ਇਹ ਸੂਟ ਹੈ, ਬਹੁਤ ਹੀ ਵਧੀਆ ਇੱਕ ਸੈਮੀ ਫਾਰਮਲ ਡਿਜ਼ਾਈਨ ਹੈ ਜਿਹੜਾ ਰੈਡੀ ਕਰ ਸਕਦੇ ਹੋ। ਸੋ ਆਪਣਾ ਆਰਡਰ ਪ੍ਰੋਸੀਜਰ ਜੀ ਸੇਮ ਹੈ, seven five eight nine two three one three double seven ਦੇ ਵਿੱਚ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਕੇ ਆਪਣਾ ਆਰਡਰ ਜਿਹੜਾ ਫਾਈਨਲ ਕਰ ਸਕਦੇ ਹੋ। ਜਦੋਂ ਤੁਸੀਂ ਆਰਡਰ ਆਪਣੇ ਸੂਟਸ ਜਿਹੜੇ ਫਾਈਨਲ ਕਰ ਲੈਂਦੇ ਹੋ ਕਿ ਤੁਸੀਂ ਕਿੰਨੇ ਸੂਟਸ ਬਣਾਉਣੇ ਹੈਗੇ ਆ, ਸੋ ਤੁਸੀਂ ਕਾਲ ਕਰਕੇ ਨੋਟ ਕਰਵਾ ਸਕਦੇ ਹੋ। ਸੋ ਇਹੀ ਆਪਣਾ ਪ੍ਰੋਸੀਜਰ ਹੈ ਜੀ। ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਡੇਲੀ ਲੈ ਕੇ ਆਉਣੇ ਆ, ਡੇਲੀ ਲੈ ਕੇ ਆਉਂਦੇ ਰਵਾਂਗੇ। ਸੋ ਇੰਨਾ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you ਜੀ ਔਰ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you, thank you so much ਜੀ।